ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਦੇ ਹਾਂ ਸਿੰਜੈਂਟਾ ਕੰਪਨੀ ਦੇ ਐਂਪਲੀਗੋ ਇਨਸੈਕਟੀਸਾਈਡ ਕੀਟਨਾਸ਼ਕ ਬਾਰੇ। ਇਹਦੇ ਬਾਰੇ ਜਿਹੜੀ ਆ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕਿ ਇਹ ਜਿਹੜਾ ਏ ਇੱਕ ਬਰੋਡ ਸਪੈਕਟਰਮ ਕੀਟਨਾਸ਼ਕ ਆ, ਜੋ ਸਪਰੇਅ ਕਰਨ ਦੇ ਤੁਰੰਤ ਬਾਅਦ ਜਿਹੜਾ ਏ ਉਹ ਕੰਮ ਕਰਨਾ ਸ਼ੁਰੂ ਕਰ ਦਿੰਦਾ ਤੇ ਸਭ ਤੋਂ ਛੇਤੀ ਆਪਾਂ ਨੂੰ। ਜੇਕਰ ਟੈਕਨੀਕਲਾਂ ਦੀ ਗੱਲ ਕਰਦੇ ਹਾਂ ਤਾਂ ਕੋਲੈਂਟਰਾਨੀਲੀਪ੍ਰੋਨੋਲ ਤੇ ਲੈਮਡਾ ਕਾਈਹੈਲੋਥਰਿਨ ਦੋ ਜਿਹੜੇ ਆ ਟੈਕਨੀਕਲ ਇਹਦੇ ਵਿੱਚ ਪਾਏ ਜਾਂਦੇ ਆ। ਪਹਿਲਾ ਟੈਕਨੀਕਲ ਜਿਹੜਾ ਏ ਉਹ ਹਰੇਕ ਤਰ੍ਹਾਂ ਦੀਆਂ ਸੁੰਡੀਆਂ ਤੇ, ਜਿੱਦਾਂ ਗੋਭ ਦੀਆਂ ਸੁੰਡੀਆਂ, ਇਹਨਾਂ ਤੇ ਕੰਟਰੋਲ ਕਰਦਾ ਏ, ਤੇ ਦੂਜਾ ਟੈਕਨੀਕਲ ਜਿਹੜਾ ਏ ਉਹ ਵਾਈਟ ਫਲਾਈ, ਥ੍ਰਿਪਸ ਜਿਹੜੇ ਆ ਭਮੱਕੜ, ਇਹਨਾਂ ਤੇ ਕੰਟਰੋਲ ਕਰਦਾ ਏ। ਤੇ ਇਹ ਜਿਹੜਾ ਏ ਕੀਟਨਾਸ਼ਕ ਨੂੰ ਉਹਦੀਆਂ ਹਰੇਕ ਸਟੇਜਾਂ ਤੇ ਜਾ ਕੇ ਕੰਟਰੋਲ ਕਰਦਾ, ਜਿਵੇਂ ਐਗ, ਲਾਰਵਾ ਤੇ ਫਿਰ ਜਾ ਕੇ ਗੋਭ ਦੀ ਸੁੰਡੀ ਦਾ ਅਡਲਟ ਬਣਦਾ ਏ। ਤਾਂ ਇਹ ਜਿਹੜਾ ਏ ਤਿੰਨਾਂ ਸਟੇਜਾਂ ਨੂੰ ਹੀ ਖਤਮ ਕਰਦਾ ਏ। ਤੇ ਜਿਹੜੇ ਕਿਸਾਨ ਵੀਰ ਇਸ ਨੂੰ ਗੋਭ ਦੀ ਸੁੰਡੀ ਤੇ ਪੱਤਾ ਲਪੇਟ ਵਾਸਤੇ ਵਰਤਣਾ ਚਾਹੁੰਦੇ ਹਨ ਤਾਂ ਇਹਦਾ ਜਿਹੜਾ ਏ ਉਹ ਬਹੁਤ ਹੀ ਵਧੀਆ ਰਿਜ਼ਲਟ ਵੇਖਣ ਨੂੰ ਮਿਲੂਗਾ। ਜੇਕਰ ਇਹਦੀ ਡੋਜ਼ ਦੀ ਗੱਲ ਕਰਦੇ ਹਾਂ ਤਾਂ ਅੱਸੀ ਤੋਂ ਸੌ ਐਮ ਐਲ ਪ੍ਰਤੀ ਏਕੜ ਦੇ ਹਿਸਾਬ ਨਾਲ ਜਿਹੜੀ ਆ ਇਹਦੀ ਡੋਜ਼ ਪੈਂਦੀ ਆ। ਜੇਕਰ ਇਹਦੇ ਰੇਟ ਦੀ ਗੱਲ ਕਰਦੇ ਹਾਂ ਤਾਂ ਸਾਢੇ ਸੱਤ ਸੌ ਤੋਂ ਅੱਠ ਸੌ ਰੁਪਏ ਪ੍ਰਤੀ ਏਕੜ ਦੇ ਹਿਸਾਬ ਨਾਲ ਇਹਦਾ ਜਿਹੜਾ ਇਹ ਖਰਚਾ ਪ੍ਰਤੀ ਏਕੜ ਦੇ ਹਿਸਾਬ ਨਾਲ ਆਉਂਦਾ ਹੈ।